NRI ਦੇ ਘਰ ਤੇ ਅਣਪਛਾਤੇ ਵਿਅਕਤੀਆਂ ਚਲਾਈਆਂ ਗੋਲੀਆਂ, CCTV ਆਈ ਸਾਹਮਣੇ। ਅਣਪਛਾਤੇ ਨੰਬਰ ਤੋਂ 50 ਲੱਖ ਰੁਪਏ ਦੀ ਮੰਗੀ ਸੀ ਫਿਰੌਤੀ। ਗੁਰਦਾਸਪੁਰ ਦੇ ਨਜ਼ਦੀਕ ਪਿੰਡ ਮਾੜੀ ਟਾਂਡਾ ਦੇ NRI ਦੇ ਘਰ ਦੇ ਗੇਟ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆਈ ਹੈ। NRI Rupinder Singh ਰੋਮੀ 3 ਸਾਲ ਪਹਿਲਾਂ ਅਮਰੀਕਾ ਤੋਂ ਆਇਆ ਹੈ ਅਤੇ ਪਿੰਡ 'ਚ ਮਾੜੀ ਟਾਂਡਾ ਤੋਂ ਸਰਪੰਚ ਦੀ ਇਲੈਕਸ਼ਨ ਲੜਿਆ ਸੀ, ਜੋ ਕੁਝ ਵੋਟਾਂ ਦੇ ਫਰਕ ਨਾਲ ਹਾਰ ਗਿਆ ਸੀ ਅਤੇ ਆਮ ਆਦਮੀ ਪਾਰਟੀ ਵਿੱਚ ਚੰਗਾ ਰਸੂਖ ਰੱਖਦਾ ਹੈ ਅਤੇ ਸਮਾਜ ਸੇਵੀ ਗਤੀਵਿਧੀਆਂ ਵਿੱਚ ਵੀ ਹਿੱਸਾ ਲੈਂਦਾ ਹੈ। ਜਾਣਕਾਰੀ ਦਿੰਦਿਆਂ NRI Rupinder Singh ਰੋਮੀ ਨੇ ਦੱਸਿਆ ਕਿ ਮੈਂ ਘਰ ਸੁੱਤਾ ਹੋਇਆ ਸੀ ਕਿ 12:30 ਵਜੇ ਦੇ ਕਰੀਬ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਾਹਰ ਖੜਾਕ ਹੋਇਆ ਹੈ ਅਤੇ ਜਦ ਉਸਨੇ ਉੱਪਰ ਜਾ ਕੇ ਵੇਖਿਆ ਤਾਂ ਕੋਈ ਵੀ ਨਜ਼ਰ ਨਹੀਂ ਆਇਆ ਤੇ ਸਵੇਰੇ ਕਿਸੇ ਪਿੰਡ ਦੇ ਵਿਅਕਤੀ ਨੇ ਦੱਸਿਆ ਕਿ ਤੁਹਾਡੇ ਗੇਟ ਤੇ ਰਾਤੀ ਫਾਇਰਿੰਗ ਹੋਈ ਹੈ। ਜਦੋਂ CCTV ਕੈਮਰੇ ਵਿੱਚ ਤਸਵੀਰਾਂ ਦੇਖੀਆਂ ਤਾਂ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਗੇਟ ਉੱਪਰ ਦੋ ਫਾਇਰ ਕੀਤੇ ਗਏ, ਜਿਨ੍ਹਾਂ ਦੀ ਫੁਟੇਜ CCTV ਕੈਮਰੇ ਵਿੱਚ ਕੈਦ ਹੈ। ਸੋਮਵਾਰ ਸਵੇਰੇ ਅਣਪਛਾਤੇ ਫੋਨ ਨੰਬਰ ਤੋਂ ਉਸ ਨੂੰ 50 ਲੱਖ ਰੁਪਏ ਦੀ ਫਿਰੌਤੀ ਦੀ ਕਾਲ ਵੀ ਆਈ ਸੀ। ਵਾਰਦਾਤ ਬਾਰੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਥਾਣਾ ਮੁਖੀ ਗਗਨਦੀਪ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ ਤੇ ਸਾਰੀ ਘਟਨਾ ਦੀ ਪੁਲਿਸ ਵੱਲੋਂ ਹਰ ਪੱਖ ਤੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਦਰਜ ਕਰ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਭੁਪਿੰਦਰ ਸਿੰਘ ਰੋਮੀ ਆ, ਮੈਂ ਪਿੰਡ ਮਾੜੀ ਟਾਂਡਾ, ਸ਼੍ਰੀ ਹਰਗੋਬਿੰਦਪੁਰ ਬਲਾਕ ਦਾ।
ਜੀ, ਤੇ ਕੀ ਰਾਤੀ ਵਾਕਿਆ ਹੋਇਆ?
ਵਾਕਿਆ ਭਾਜੀ ਅਸੀਂ ਸੁੱਤਾ ਹੀ ਕੋਈ 12:30 ਵਜੇ ਖੜਾਕ ਹੋਇਆ ਬਾਹਰ।
ਜੀ।
ਤੇ ਮੈਂ ਉੱਠ ਕੇ ਕੋਠੇ ਤੇ ਚੜ੍ਹ ਕੇ ਦੇਖਿਆ ਵਾ ਤੇ ਮੈਨੂੰ ਤੇ ਕੁਝ ਮਤਲਬ ਏਦਾਂ ਦਿਖਿਆ ਨਹੀਂ ਕੁਝ ਵੀ।
ਜੀ।
ਸਵੇਰੇ ਮੈਨੂੰ ਫਿਰ ਕਾਲ ਆਉਂਦੀ ਹੈ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ, ਤੂੰ ਬਾਹਰੋਂ ਏਦਾਂ ਜੇ ਉਹ ਬਸ।
ਅੱਛਾ ਜੀ। ਜੀ।
ਉਹਨੇ ਕੋਈ ਗੱਲ ਨਹੀਂ ਕੀਤੀ, ਫੋਨ ਕੱਟਤਾ। ਮੈਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕੀ ਇਕੱਠੇ ਹੋਏ, ਕਹਿੰਦੇ ਤੇਰੇ ਕਿਸੇ ਨੇ ਗੋਲੀ ਚਲਾਈ ਬਾਹਰ।
ਜੀ।
ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ ਦੋ ਹੀ ਮੁੰਡੇ ਮੂੰਹ ਬੰਨੇ ਸੀ ਅਣਪਛਾਤੇ ਤੇ ਉਹ ਫਾਇਰ ਕਰਕੇ ਗਏ ਗੇਟ ਦੇ ਉੱਤੇ।
ਤੇ ਕੋਈ ਪਹਿਲੇ ਕਾਲ ਕੋਲ ਵੀ ਆਈ ਤੁਹਾਨੂੰ ਕਿ ਮੇਰੀ ਕਾਲ ਪਹਿਲੇ ਗੋਲੀ ਚੱਲਣ ਤੋਂ ਬਾਅਦ ਬਾਅਦ ਚ ਕਾਲ?
ਨਹੀਂ ਨਹੀਂ, ਕਦੇ ਨਹੀਂ ਆਏ, ਕੋਈ ਕਾਲ ਨਹੀਂ।
ਬਾਅਦ ਚ ਕਾਲ ਆਈ ਜੋ ਮੰਗ ਕੀਤੀ ਕੋਈ ਉਹਨਾਂ ਨੇ?
ਨਹੀਂ ਜੀ, ਕੋਈ ਗੱਲ ਨਹੀਂ, ਅਜੇ ਕੋਈ ਗੱਲ ਨਹੀਂ।
ਤੇ ਇਸ ਸੰਬੰਧੀ ਕੋਈ ਸ਼ਿਕਾਇਤ?
ਸ਼ਿਕਾਇਤ ਮੈਂ ਦੇਤੀ ਹੈ ਜੀ, DSP ਸਾਹਿਬ ਨੂੰ ਕਾਲ ਕੀਤੀ ਹੈ, SHO ਸਾਹਿਬ ਤੇ ਪ੍ਰਸ਼ਾਸਨ ਆਇਆ ਵਾ ਤੇ ਕਾਰਵਾਈ ਚੱਲਦੀ ਪਈ।
ਜੀ। ਕੀ ਮੰਗ ਕਰਦੇ ਹੋ?
ਮੰਗ ਬਸ ਵੀ ਬੰਦੇ ਟਰੇਸ ਕੀਤੇ ਜਾਣ, ਫੜੇ ਜਾਣ ਤੇ ਕੌਣ ਆ, ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ ਕਿ ਕੀ ਕਿਉਂ ਸਾਡੇ ਨਾਲ ਏਦਾਂ ਜੀ।
ਕੀ ਲੱਗਦਾ ਤੁਹਾਨੂੰ ਕੋਈ ਵੀ ਪਿੱਛੇ ਕੋਈ ਲਾਗਤਬਾਜ਼ੀ ਹੋ ਸਕਦੀ ਹੈ?
ਇਹ ਜੀ ਦੇਖੋ, ਮੈਂ ਐਵੇਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ। ਜਦੋਂ ਟਰੇਸ ਹੋਣਾ, ਕਾਰਵਾਈ ਹੋਣੀ, ਆਪਣੇ ਆਪ ਨਿਕਲ ਜਾਣਾ ਸਭ ਕੁਛ।
ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਟਾਂਡਾ। ਮੈਂ ਭਾਜੀ ਆਉਂਦੇ ਸੀ ਇੱਧਰੋਂ ਆਪਣੇ ਪਾਣੀ ਲਾ ਕੇ ਨਾ, ਰਾਤ 12:30, 12:30 ਦੇ ਵਿੱਚ ਵਿੱਚ, ਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਪੇਟੇ, ਦੋ ਜਣੇ ਸੀ, ਇੱਕੋ ਹਾਂਡਾ ਸੀ। ਹਾਂਜੀ, ਤੇ ਮੈਂ ਵੇਖ ਕੇ ਤੇ ਘਬਰਾ ਗਿਆ। ਮੈਂ ਕਿਹਾ ਯਾਰ ਇਹ ਕੌਣ ਹੈ? ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ, ਮੇਰੇ ਕੋਲ ਟਾਰਚ ਹੀ ਇਕੱਲੀ। ਟਾਰਚ ਮਾਰੀ ਮੂੰਹ ਨੂੰ ਤੇ ਉਹ ਇੱਕ ਫੈਰ ਪਹਿਲਾਂ ਕੱਢਿਆ ਉਹਨਾਂ ਨੇ, ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚੱਲਦੇ ਹਾਂਡੇ ਤੇ ਕੀਤਾ ਉਹਨਾਂ ਨੇ। ਹਾਂਜੀ, ਤੇ ਮੈਂ ਮਗਰ ਥੋੜੇ ਪਿੱਛੇ ਕੀਤਾ ਹੌਸਲਾ ਜਿਹਾ ਕਰਕੇ ਤੇ ਉਹ ਨਿਕਲ ਗਏ ਸੀ ਨਜ਼ਰ ਨੂੰ। ਹਾਂਜੀ।
ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਸਪਲੈਂਡਰ ਸੀ।